ਕਿਸੇ ਬੰਦੇ ਨੇ ਇੱਕ ਗੱਲ ਕਹੀ ਸੀ, ਕਿਸੇ ਸਟੇਟ ਦਾ ਮੁੱਖ ਮੰਤਰੀ, ਮੈਂ ਨਾਂ ਨਹੀਂ ਉਹਦਾ ਲੈਣਾ।
ਆ ਨਾ ਨਾ ਲਈ।
ਉਹ ਕਹਿੰਦਾ ਵੀ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ।
ਹਾਲਾ ਫੇਰ।
ਨਾ ਘਸੁੰਨ ਮਾਰਦਾ ਹੈ, ਨਾ ਲੱਤ ਮਾਰਦਾ ਹੈ, ਰੱਬ ਜਦੋਂ ਮਾਰਦਾ ਹੈ, ਮੱਤ ਮਾਰਦਾ ਹੈ।
ਫੇਰ ਬਾਈ।
ਆ ਥੋੜੇ ਦਿਨ ਪਹਿਲਾਂ ਰੱਬ ਨੇ ਮੱਤ ਹੀ ਮਾਰੀ ਆ, ਕਿਸਾਨਾਂ ਦੇ ਤੰਬੂ ਤੋੜਨ ਪੈ ਗਿਆ।
ਦੁਰ ਫਿੱਟੇ ਮੂੰਹ।
ਕਹਿੰਦਾ ਪੀਲਾ ਪੰਜਾ ਚੱਲੂਗਾ ਜੀ।
ਲਾਹਨਤੀ ਨਾ ਹੋਵੇ। ਬਸ ਕਰਿਆ।
ਪੀਲਾ ਪੰਜਾ ਤਾਂ ਕਹਿੰਦਾ ਸੀਗਾ ਤਸਕਰਾਂ ਤੇ ਚੱਲੂਗਾ, ਇਹਨੇ ਕਿਸਾਨਾਂ ਤੇ ਚਲਾਤਾ।
ਹਲਾ ਲਾਹਨਤੀ ਆ।
ਉਹ ਪਤਾ ਨਹੀਂ ਕਿਹੜੇ ਚਿੱਟੇ ਵੇਚਦੇ ਸੀਗੇ ਜਿਨ੍ਹਾਂ ਦੇ ਮਗਰ ਪੈ ਗਿਆ ਇਹ।
ਬਸ ਕਰ ਜਾ। ਲਾਹਨਤੀ ਨਾ ਹੋਵੇ। ਉਹ ਬਸ ਕਰਿਆ ਕਰ।
ਉਹਲੇ ਮੱਤ ਤੋਂ ਯਾਦ ਆਇਆ ਈ, ਮੱਤ ਤੋਂ ਯਾਦ ਆਇਆ, ਹੋਲੇ ਮਹੱਲੇ ਵਾਲੇ ਦਿਨ ਇਹ ਅਨੰਦਪੁਰ ਸਾਹਿਬ ਚੱਲ ਗਿਆ ਮੱਥਾ ਟੇਕਣ।
ਆਹਾ। ਆਹੋ। ਆ ਮੱਥਾ ਟੇਕਣ ਗਏ ਆ, ਮੱਥਾ ਟੇਕਣ ਗਏ।
ਮੱਥਾ ਟੇਕਣ ਗਿਆ, ਮੇਰੀ ਤਾਈ ਵੀ ਗਈ ਸੀ।
ਅੱਛਾ।
ਉਹ ਬਜ਼ੁਰਗਾਂ ਦਾ ਤਾਂ ਹੁਣ ਤੈਨੂੰ ਪਤਾ, ਆਪਣੇ ਪੰਜਾਬ ਦੇ ਬਜ਼ੁਰਗ ਆ, ਉਹ ਆਸ਼ੀਰਵਾਦ ਦੇ ਦਿੰਦੇ ਤਾਂ ਦੁਸ਼ਮਣਾਂ ਨੂੰ ਵੀ ਦੇ ਦਿੰਦੇ।
ਆ ਦੇ ਦਿੰਦੇ, ਦੇ ਦਿੰਦੇ ਵੀ ਸੁਭਾਅ ਆ।
ਤਾਈ ਕਹਿੰਦੀ ਲੈ ਪੁੱਤ ਆਇਆ ਏ ਤੇ ਹੁਣ ਮੱਤ ਲੈ ਕੇ ਜਾਈਂ।
ਹਲਾ ਮੱਤ ਲੈ ਕੇ ਆਇਆ ਫਿਰ।
ਮੱਤ ਨਹੀਂ ਕੱਲੀ ਦੇਗ ਲੈ ਕੇ ਹੀ ਮੁੜਿਆ ਆ।
ਬਸ ਕਰਿਆ ਕਰ।
ਇਹੋ ਜੀ ਮੱਤ ਲੈ ਕੇ ਆਇਆ, ਪੁੱਠੀ ਮੱਤ ਵੱਜ ਗਈ ਆ।
ਹਲਾ ਉਹ ਕਿਵੇਂ ਬਾਈ?
ਆਉਂਦੇ ਹੀ ਕਿਸਾਨਾਂ ਨੂੰ ਚੱਕ ਕੇ ਨੇ ਜੇਲ੍ਹ 'ਚ ਪਾਤਾ, ਬਜ਼ੁਰਗ ਔਰਤਾਂ ਨੂੰ ਵੀ ਜੇਲ੍ਹ 'ਚ ਪ- ਤੁੰਨਿਆ।
ਉਹ ਦੁਰ ਫਿੱਟੇ ਮੂੰਹ। ਅੱਛਾ।
ਉਹ ਮੱਤ ਅਨੰਦਪੁਰ ਦੀ ਹੋ ਹੀ ਨਹੀਂ ਸਕਦੀ, ਉਹ ਤਾਂ ਨਾਗਪੁਰ ਵਾਲੀ ਲੱਗਦੀ ਆ।
ਉਹ ਕਿੱਥੋਂ ਵਾਲੀ ਆ? ਬਸ ਕਰਿਆ ਕਰ।
ਅਨੰਦਪੁਰ ਵਾਲੀ ਮੱਤ ਤਾਂ ਕੁਰਬਾਨੀਆਂ ਵਾਲੀ ਐ, ਜ਼ੁਲਮ ਦੇ ਖਿਲਾਫ ਲੜਨ ਵਾਲੀ ਐ, ਬਹਾਦਰੀ ਵਾਲੀ ਐ, ਅਣਖ ਵਾਲੀ ਐ।
ਸਹੀ ਗੱਲ ਆ। ਉਹ ਉਹ ਲਾੜ ਦੀ ਆ, ਸਹੀ ਗੱਲ। ਉਹ ਲਾੜ ਦੀ ਜਦੋਂ ਇਹਨਾਂ ਦੀ ਸਰਕਾਰ ਬਣੀ ਸੀ, ਓਏ ਉਦੋਂ ਇਹਨਾਂ ਨੇ ਕਿਹਾ ਸੀ ਕਿ ਬਾਈ ਦੀਆਂ ਬਾਈ ਫਸਲਾਂ ਐਮਐਸਪੀ ਤੇ ਚੱਕਾਂਗੇ।
ਆਹੋ, ਨਾ ਨਾ ਫਸਲਾਂ ਫੁਸਲਾਂ ਨਹੀਂ ਚੱਕੀਆਂ, ਕਿਸਾਨ ਚੱਕ ਲਏ।
ਹਲਾ ਚੱਕਿਆ। ਬਸ।
ਲਾਹੌਰ ਸੁਣ ਲੈ, ਅਨੰਦਪੁਰ ਤੋਂ ਬਾਅਦ ਸਿੱਧਾ ਖਟਕੜ ਕਲਾਂ ਜਾ ਵੜਿਆ।
ਆਹਾ। ਹਲਾ।
ਖਟਕੜ ਕਲਾਂ ਜਾ ਵੜਿਆ ਤੇ ਭਗਤ ਸਿੰਘ ਦੇ ਬੁੱਤ ਮੂਹਰੇ ਬਹਿ ਗਿਆ।
ਹਲਾ ਤੇ ਪੁੱਤ ਜੇ ਪੁੱਤ ਜਾਗ ਪੈਂਦਾ।
ਉਹਨੇ ਜੁੱਤੀ ਬੜੀ ਵਰਾਉਣੀ ਸੀ, ਉਹਨੇ ਕਹਿਣਾ ਸੀ ਮਾਮਾ ਕਰਕੇ ਕੀ ਆਇਆ ਏ ਤੂੰ, ਮੈਂ ਤਾਂ ਲੋਕਾਂ ਦੀ ਖਾਤਰ ਜਾਨ ਕੁਰਬਾਨ ਕਰਤੀ, ਤੂੰ ਲੋਕਾਂ ਨੂੰ ਚੱਕ ਚੱਕ ਜੇਲ੍ਹਾਂ 'ਚ ਪਾਈ ਆ।
ਬਸ ਕਰਿਆ ਕਰ। ਲਾਹਨਤੀ ਨਾ ਹੋਵੇ ਤਾਂ। ਬਸ ਕਰਿਆ ਕਰ। ਓਏ ਲਾਹਨਤੀਆ, ਐਡੇ ਮਾੜੇ ਕੰਮ ਕਰਕੇ ਤੇ ਐਡੇ ਮਹਾਨ ਬੰਦੇ ਦੇ ਪੈਰਾਂ 'ਚ ਜਾ ਕੇ ਬਹਿ ਗਿਆ ਈ।
ਤੂੰ ਪੈਰਾਂ ਨੂੰ ਰੋਈ ਜਾਂਦਾ, ਇਹ ਪੰਜਾਬ ਦੀਆਂ ਜੜ੍ਹਾਂ 'ਚ ਬੈਠਣ ਨੂੰ ਫਿਰਦਾ।
ਦੁਰ ਫਿੱਟੇ ਮੂੰਹ।
ਤਿੰਨ ਸਾਲਾਂ ਦਾ ਜੜ੍ਹਾਂ 'ਚ ਤੇਲ ਹੀ ਪਾਈ ਜਾਂਦਾ, ਹੋਰ ਕੁਝ ਕਰਦਾ ਹੀ ਨਹੀਂਗਾ।
ਬਸ ਕਰਿਆ ਕਰ। ਉਹ ਲਾਹਨਤੀ ਨਾ ਹੋਵੇ ਤਾਂ ਲਾਹਨਤ।